Shambhu border ਤੇ ਕਿਸਾਨਾਂ ਤੇ ਸਖਤੀ ਬਾਅਦ ਸੰਯੁਕਤ ਕਿਸਾਨ ਮੋਰਚਾ ਵੀ ਹਰਕਤ ਵਿੱਚ ਹੈ। ਲੁਧਿਆਣਾ 'ਚ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਹੈ। ਇਸ ਬੈਠਕ ਬਾਅਦ ਕਈ ਵੱਡੇ ਐਲਾਨ ਕੀਤੇ ਗਏ। ਸਾਫ਼ ਕੀਤਾ ਗਿਆ ਕਿ ਮੰਗਾਂ ਨੂੰ ਲੈ ਕੇ ਉਹ ਕਿਸੇ ਨਾ ਕਿਸੇ ਰੂਪ ਵਿੱਚ ਪ੍ਰੋਗਰਾਮ ਦਿੰਦੇ ਰਹਿਣਗੇ।
ਉਹ ਜਿਹੜਾ ਅਸੀਂ ਅਗਲਾ ਪ੍ਰੋਗਰਾਮ ਉਲੀਕਿਆ ਹੈ, ਇੱਕ ਵਾਰ ਵੀਹ ਤਰੀਕ, ਇੱਕੀ ਤਰੀਕ ਤੇ ਬਾਈ ਤਰੀਕ, ਤਿੰਨ ਦਿਨਾਂ ਦਾ ਪ੍ਰੋਗਰਾਮ ਅਸੀਂ ਉਲੀਕਿਆ, ਜਿਹਦੇ ਵਿੱਚ BJP ਦੇ ਜਿਹੜੇ ਲੀਡਰ ਹੈ Punjab ਦੇ ਵਿੱਚ, ਉਹ ਚਾਹੇ ਐਮਪੀ ਹੈ, ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਚਾਹੇ ਕੋਈ Punjab ਦਾ ਪ੍ਰਧਾਨ ਹੈ, ਜਿਹੜੇ ਸਿਰਕੱਢ ਆਗੂ ਹੈ, ਉਹਨਾਂ ਦਾ ਵੀਹ ਤਰੀਕ ਤੋਂ ਲੈ ਕੇ ਵੱਡੇ ਕਾਫਲਿਆਂ ਦੇ ਵਿੱਚ ਦਿਨ ਰਾਤ ਦੇ ਜਿਹੜੇ ਧਰਨੇ ਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਨਾਲ ਦੀ ਨਾਲ ਜਿਹੜੇ Punjab ਦੇ ਵਿੱਚ ਪੂਰੇ ਦੇ ਪੂਰੇ ਟੋਲ ਪਲਾਜ਼ੇ ਆ, ਉਹ ਸਾਰੇ ਦੇ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰ ਦਿੱਤੇ ਜਾਣਗੇ ਵੀਹ ਤਰੀਕ ਤੋਂ ਲੈ ਕੇ। ਜਿੱਥੇ ਤੱਕ ਕੋਈ ਟੋਲ ਪਲਾਜ਼ਾ ਵੀ ਨਹੀਂ, ਕੋਈ BJP ਦਾ ਲੀਡਰ ਵੀ ਨਹੀਂ, ਉਸ ਜ਼ਿਲ੍ਹੇ ਦੀ ਕਮੇਟੀ ਦੇ ਅਨੁਸਾਰ ਉਹ ਡੀਸੀ ਦਫ਼ਤਰਾਂ ਅੱਗੇ ਪੱਕੇ ਮੋਰਚੇ ਲਾ ਕੇ ਬੈਠਣਗੇ। ਇਹ ਲਗਾਤਾਰ ਦਿਨ ਰਾਤ ਚੱਲਣਗੇ। ਬਾਈ ਇੱਕੀ ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ। ਉਹ ਮੀਟਿੰਗ ਦੇ ਵਿੱਚ ਵੀ ਅਸੀਂ Punjab ਵੱਲੋਂ ਇਹ ਮੰਗ ਕਰਾਂਗੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ ਉਹਨੂੰ ਸ਼ੁਰੂ ਕਰ ਦਿੱਤਾ ਜਾਵੇ, ਤਾਂ ਕਿ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਹੈ, ਐਮ ਐਸ ਪੀ ਦੀ ਗਰੰਟੀ ਵਾਲਾ ਕਾਨੂੰਨ, ਮੁਕੱਦਮੇ ਦਰਜ ਕੀਤੇ ਆ ਜਿਹੜੇ ਲੀਡਰਾਂ ਦੇ ਉੱਪਰ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ, ਫਸਲੀ ਬੀਮਾ ਯੋਜਨਾ ਸਰਕਾਰੀ ਤੌਰ 'ਤੇ ਬਣਾਉਣ ਦੇ ਲਈ, ਟੋਟਲ ਕਰਜ਼ਾ ਮਜ਼ਦੂਰਾਂ ਕਿਸਾਨਾਂ ਦਾ ਉਹ ਸਾਰਾ ਕਰਜ਼ਾ ਖਤਮ ਕਰਾਉਣ ਦੇ ਲਈ, ਅਤੇ ਜਿਹੜੀ ਬੁਢਾਪਾ ਪੈਨਸ਼ਨ ਆ ਸੱਠ ਸਾਲ ਦੀ ਉਮਰ ਦੇ ਵਿੱਚ ਕਿਸਾਨ ਹੈ ਚਾਹੇ ਮਜ਼ਦੂਰ ਹੈ, ਪਤੀ ਪਤਨੀ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਉਹ ਪੈਨਸ਼ਨ ਦਿੱਤੀ ਜਾਵੇ ਸੈਂਟਰ ਸਰਕਾਰ ਵੱਲੋਂ। ਇਹ ਲਗਾਤਾਰ ਤਿੰਨ ਮੰਗਾਂ ਐਡ ਕੀਤੀਆਂ, ਬਾਕੀ ਮੰਗਾਂ ਸਾਡੀਆਂ ਪਹਿਲੀਆਂ ਹੀ ਰਹਿੰਦੀਆਂ। ਜਦ ਤੱਕ ਇਹ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾ ਤਾਂ ਉਦੋਂ ਤੱਕ ਜਿਹੜਾ ਇਹ ਸੰਘਰਸ਼ ਹੈ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰੱਖਾਂਗੇ। ਜਿੱਥੋਂ ਤੱਕ ਰਿਪਰੈਸ਼ਨ ਦਾ ਸਵਾਲ ਹੈ, ਜਿਹੜਾ ਸ਼ੰਭੂ ਬਾਰਡਰ 'ਤੇ ਹੋਇਆ ਜਾਂ ਖਨੌਰੀ ਬਾਰਡਰ 'ਤੇ ਹੋਇਆ, ਜਾਂ ਜੇ ਹੋਰ ਕਰਦੀ ਹੈ ਸਰਕਾਰ, ਤਾਂ ਅਸੀਂ ਤੁਰੰਤ ਐਕਸ਼ਨ ਲਵਾਂਗੇ ਇਸ ਗੱਲ ਦਾ। ਪਰ ਆਪਣੇ ਤੌਰ 'ਤੇ ਸੰਯੁਕਤ ਮੋਰਚਾ ਪੂਰੇ ਭਾਰਤ ਦੇ ਵਿੱਚ ਜਿਹੜਾ ਅੰਦੋਲਨ ਹੈ ਇਹ ਸ਼ੁਰੂ ਕਰਨ ਜਾ ਰਿਹਾ।
ਬੋਲ ਕੋਈ ਨਹੀਂ ਬੋਲਦਾ।
ਨਹੀਂ, ਮੈਂ ਅੱਜ ਬੜਾ ਬੜਾ।